ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਸਭ ਦਾ? ਠੀਕ ਹੋ? ਉਮੀਦ ਕਰਦੇ ਹਾਂ ਠੀਕ ਹੀ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Pullups ਕਿਵੇਂ ਲਾਉਣੇ ਨੇ। ਜਿਹੜੇ ਭਰਾ ਕਹਿੰਦੇ ਨੇ ਤਾਂ Pullups ਬਹੁਤ ਔਖੇ ਲੱਗਦੇ ਨੇ ਤਾਂ ਬਹੁਤ ਘੱਟ ਲੱਗਦੇ ਨੇ, weight heavy ਹੁੰਦਾ ਨਹੀਂ ਲੱਗਦੇ, ਉਹਨਾਂ ਲਈ ਆਪਾਂ ਬਹੁਤ ਆਸਾਨ ਤਰੀਕਾ ਲੈ ਕੇ ਆਏ ਹਾਂ Pullups ਲਾਉਣ ਦਾ। ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।